ਆਪਾਂ ਸਭ ਤੋਂ ਪਹਿਲਾਂ ਲੈ ਕੇ ਆਏ ਤੁਹਾਡੇ ਲਈ ਦਾਜ ਦਹੇਜ ਦਾ ਮਿੰਨੀ ਪੈਕੇਜ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ, ਬੈੱਡ 19 mm ਦਾ ਬਣਿਆ ਹੋਊਗਾ ਜੀ, ਹਾਈ ਰੇਂਜ ਦਾ ਕੱਪੜਾ ਲੱਗਿਆ ਹੋਊਗਾ ਜੀ। ਤੁਹਾਨੂੰ ਇਹ 'ਚ ਹੈਵੀ ਗੱਦੇ ਮਿਲਣਗੇ।
ਅੱਛਾ, ਇਹ 19 mm ਪਲਾਈ ਆ ਗਈ ਨਾ ਜੀ?
ਹਾਂਜੀ, ਇਹਦੇ ਨਾਲ ਤੁਹਾਨੂੰ ਦੇਵਾਂਗੇ 4-7 ਦੀ ਅਲਮਾਰੀ ਜੀ।
ਅੱਛਾ, ਇਹ ਜਿਹੜੀ ਅਲਮਾਰੀ ਹਾਈਡ੍ਰੋਲਿਕ ਵਾਲੀ ਆਊਗੀ?
ਹਾਂਜੀ, ਹਾਈਡ੍ਰੋਲਿਕ ਦੇ ਨਾਲ ਇਹਦੇ ਤੁਹਾਨੂੰ ਡਰੈਸਿੰਗ ਵੀ ਮਿਲੂਗਾ ਜੀ।
ਅੱਛਾ, ਇਹ ਅੱਛਾ, ਡਰੈਸਿੰਗ ਟੇਬਲ ਦੀ ਲੋੜ ਨਹੀਂ ਅਲਮਾਰੀ ਦੇ ਨਾਲ ਨਾ ਜੀ?
ਲੋੜ ਨਹੀਂ ਜੀ, ਡਰੈਸਿੰਗ ਵੀ ਮਿਲੂਗਾ ਇਹਦੇ ਨਾਲ ਤੁਹਾਨੂੰ।
ਅੱਛਾ, ਇਹ ਸਾਰੇ ਡਰਾਅਰ ਆ ਗਏ ਇਹਦੇ 'ਚ
ਦਰਾਜ ਵੀ ਆ ਗਈ ਜੀ, ਹੈਵੀ ਟੈਲੀਆਂ ਲੱਗੀਆਂ ਹੋਣਗੀਆਂ। ਇਹਦੇ ਨਾਲ ਤੁਹਾਨੂੰ ਮਿਲੂਗੀ ਜੀ 6 ਫੁੱਟੀ ਪੇਟੀ, ਕੁਆਲਿਟੀ ਪੂਰੀ ਵਧੀਆ ਹੋਊਗੀ ਜੀ।
ਜੀ।
ਫਿਰ ਤੁਹਾਨੂੰ ਦਵਾਂਗੇ ਚਾਰ ਕੁਰਸੀਆਂ ਜੀ।
ਓਕੇ, ਚਾਰ ਕੁਰਸੀਆਂ ਆ ਗਏ। ਇਹ ਟੇਬਲ ਵੀ ਨਾਲ ਹੀ ਹੈ ਭਾਜੀ?
ਹਾਂਜੀ, ਤਿੰਨ।
ਇੱਕ ਚੀਜ਼ ਮੈਂ ਦੇਖੀ ਭਾਈ, ਲੋਕੀ ਨਾਰਮਲ ਨਾ ਪਲਾਸਟਿਕ ਦਾ ਟੇਬਲ ਦੇ ਦਿੰਦੇ, ਆਪਾਂ ਲੱਕੜ ਦਾ ਟੇਬਲ ਦਿੱਤਾ ਨਾ ਨਾਲ।
ਆਪਾਂ ਤਾਂ ਜੀ ਪਲਾਸਟਿਕ ਦਾ ਨਹੀਂ, ਆਪਾਂ ਵਧੀਆ ਪੂਰਾ ਹੈਵੀ ਲੱਕੜ ਵਾਲਾ ਮੇਜ਼ ਹੋਊਗਾ, ਚਾਹੇ ਦੋ ਬੰਦੇ ਉੱਤੇ ਚੜ੍ਹ ਜਾਣ, ਨੱਚ ਲੈਣ, ਟੱਪ ਲੈਣ, ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਇਹ ਕਿੰਨੇ ਦਾ ਪੈਕੇਜ ਬਣ ਗਿਆ ਆਪਣਾ ਜੀ?
ਇਹ ਸਾਰਾ ਤੁਹਾਨੂੰ 31,000 ਰੁਪਏ ਦੇ ਵਿੱਚ ਦੇਵਾਂਗੇ ਜੀ।
ਇਹ ਭਾਜੀ ਕੱਲਾ ਕੱਲਾ ਲੈਣ ਜਾਈਏ, ਮੇਰੇ ਹਿਸਾਬ ਨਾਲ 45 50 ਹਜ਼ਾਰ ਟੱਪ ਜਾਏਗਾ ਨਾ ਜੀ?
ਨਾ ਜੀ, ਨਾ ਜੀ, 50,000 ਚ ਵੀ ਮਿਲਣਾ ਨਹੀਂ ਹੈਗਾ ਜੀ। 31 ਨਹੀਂ ਮਿਲਣਾ ਜੀ।
ਮਤਲਬ ਉਹ 'ਚ ਵੀ ਨਹੀਂ ਮਿਲਣਾ ਜੀ? ਤੇ ਜਿੱਦਾਂ ਮਤਲਬ ਗੱਲ ਕਰਦੇ ਲੋਕਾਂ ਨੇ ਲੈਣਾ ਹੁੰਦਾ, ਇਹਦੀ ਡਿਲੀਵਰੀ ਵਗੈਰਾ ਦਾ ਕਿੰਨਾ ਕੁ ਖਰਚਾ ਆ ਜਾਂਦਾ?
ਡਿਲੀਵਰੀ ਵਗੈਰਾ ਜੀ, ਜਿਵੇਂ ਤੁਸੀਂ ਆਪਾਂ 100 ਕਿਲੋਮੀਟਰ ਦੇ ਏਰੀਆ ਵਿੱਚ 2500 3000 ਰੁਪਏ ਖਰਚਾ ਆ ਜਾਂਦਾ, ਪਰ ਆਪਾਂ ਤੁਹਾਡੇ ਤੋਂ ਕੋਈ ਚਾਰਜ ਨਹੀਂ ਲੈਂਦੇ, ਤੁਹਾਨੂੰ 100 ਕਿਲੋਮੀਟਰ ਦੇ ਏਰੀਆ 'ਚ।
ਅੱਛਾ, ਇਹ ਮੌੜ ਮੰਡੀ ਤੋਂ 100 ਕਿਲੋਮੀਟਰ ਦੇ ਏਰੀਆ ਜਿੱਥੇ ਮਰਜ਼ੀ ਮੰਗਾ ਲਓ, ਡਿਲੀਵਰੀ ਫ੍ਰੀ ਰਹੇਗੀ।
ਡਿਲੀਵਰੀ ਫ੍ਰੀ ਕਰਾਂਗੇ ਜੀ। ਜਿਹੜਾ ਸਾਡੀ ਵੀਡੀਓ ਜੀ ਸ਼ੇਅਰ ਕਰੂਗਾ ਤੇ ਸ਼ੇਅਰ ਟੂ ਗਰੁੱਪ ਕਰੂਗਾ ਜੀ, ਉਹਨੂੰ ਇੱਕ 32 ਇੰਚ LED ਦੀ ਬਿਲਕੁਲ ਫ੍ਰੀ ਦੇਵਾਂਗੇ ਜੀ।
ਤੇ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਕਰਨ ਦੀ ਲੋੜ ਨਹੀਂ ਹੈ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਹੈ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ, ਤੇ ਲੱਕੀ ਡਰਾਅ ਦੇ ਥਰੂ ਇੱਕ ਬੰਦੇ ਨੂੰ ਇਹ LED ਬਿਲਕੁਲ ਫ੍ਰੀ ਮਿਲੇਗੀ।